ਇਸ ਕੈਂਟੇਜ ਯੁਗਵੀਰ ਦੇ ਖਿਲਾਫ ਗ੍ਰਾਮ ਹੀਰੋਇਨ ਦਾ ਬੱਚਾ ਹੋਇਆ ਇੱਕ ਬੱਤੀਪੂਰ ਦਾ ਗਵਲਵਰ ਤੇ ਇੱਕ ਬੱਤੀਪੂਰ ਦਾ ਪਿਸਟਲ ਵੀ ਰਿਕਵਰ ਹੋਇਆ ਤੇ ਜਿਹੜੇ ਆ ਤਿੰਨੋਂ ਹੈਗੇ ਆ 23 ਤੋਂ 31 ਸਾਲ ਦੇ ਵਿੱਚ ਵਿੱਚ ਹੈਗੇ ਆ 사ਜਨ ਹੈ ਉਹਦੇ ਉੱਪਰ ਫਿਲਹਾਲ ਕੋਈ ਵੀ ਮੁਕਦਮਾ ਦਰਜ ਨਹੀਂ ਸਗੇ ਪਹਿਲਾ ਮੁਕਦਮਾ ਉਹਦੇ ਤੇ ਦਰਜ ਹੋਇਆ ਜੀ ਪ੍ਰਿਆਨ ਸਿੰਘ ਦਾ ਗੁਰਪਿੰਦਰ ਲਾਲ ਸਾਜੰਦ ਦਾ ਤੇ ਜੁਧਵੀਰ ਸਿੰਘ ਲਾਲ ਜੁਧਦੇ ਦਾ ਆ ਤਾਂ ਇਹ ਕਿ ਇਹਨਾਂ ਨੇ ਆਪਣਾ ਗੈਂਗ ਲਾਇਆ ਸੀ ਇਹਦੇ ਥਰੂ ਐ ਅੱਗੇ ਸਪਲਾਈ ਕਰਦੇ ਸੀ ਤਿੰਨ ਦੋਸ਼ੀ ਗ੍ਰਿਫਤਾਰ ਕੀਤੇ ਐ 13 9 2025 ਨੂੰ ਨਟਪੀਰ ਸਾਹਿਬ ਲਾਗੇ ਪੀਐਸ ਕੈਂਟ ਦੀ ਟੀਮ ਨੇ ਨਕਲ ਆਇਆ ਸੀਗਾ ਤੇ ਇਹਨਾਂ ਨੇ ਇੱਕ ਗੱਡੀ ਨੂੰ ਹੱਥ ਦਿੱਤਾ ਤੇ ਉਹ ਗੱਡੀ ਜਿਹੜਾ ਬੰਦਾ ਚਲਾ ਰਿਹਾ ਸੀ ਜਿਹਦਾ ਨਾਮ ਹੈ ਜੁਧਵੀਰ ਸਿੰਘ ਉਹ ਭਜਾ ਕੇ ਲੈ ਗਿਆ ਤੇ ਪੁਲਿਸ ਪਾਰਟੀ ਨੇ ਚੇਸ ਕਰਕੇ ਤੇ ਰਿਆਲਟੋ ਚੌਂਕ ਲਾਗੇ ਗੱਡੀ ਘੇਰੀ ਤੇ ਜਿਵੇਂ ਗੱਡੀ ਦੀ ਸਰਚ ਕੀਤੀ ਤੇ ਉਹਦੇ ਚੋਂ ਆਪਣਾ ਹਿਰੋਇਨ ਮਿਲੀ 28 ਗ੍ਰਾਮ ਤੇ 13 9 2025 ਨੂੰ ਆਪਣਾ ਪੀਐਸ ਕੈਂਟੇਜ ਯੁਧਵੀਰ ਦੇ ਖਿਲਾਫ ਅ ਪਰਚਾ ਹੀ 28 ਗ੍ਰਾਮ ਹਿਰੋਇਨ ਦਾ ਪਰਚਾ ਹੋਇਆ ਤੇ ਪੁੱਜ ਗਿਆ ਚਤੇ ਕਿ ਬੈਕਵਰਡ ਫਾਰਵਰਡਡ ਲਿੰਕजेस ਐ ਐਕਸਪਲੋਰ ਕਰਨ ਤੇ ਉਹਨੇ ਦੱਸਿਆ ਕਿ ਮੇਰਾ ਇੱਕ ਸਾਥੀ ਹੈ ਬਿਆਨ ਸਿੰਘ ਉਹਨੇ ਉਹਨੂੰ ਫੜਾਇਆ ਤੇ ਗਮਟਾਲਾ ਚੌਂਕ ਲਾਗੇ ਬਿਆਨ ਸਿੰਘ ਕੋਲੋਂ ਗੱਡੀ ਚੋਂ ਇੱਕ ਦੇਸੀ ਕਟਾ ਰਿਕਵਰ ਹੋਇਆ ਤੇ ਹੋਰ ਪੁੱਛਗਿੱਛ ਕਰਨ ਤੇ ਤੇ ਜਦੋਂ ਦੇਸੀ ਕਟਾ ਰਿਕਵਰ ਹੋਇਆ ਤੇ ਥਾਣਾ ਕੈਂਟੇ ਚ 196 ਨੰਬਰ ਐਫ ਆਈ ਆਰ ਰਿਸਟਰ ਹੋਈ ਅੰਡਰ ਸੈਕਸ਼ਨ 25 54 8 ਆਮ ਐਕਟ 14 9 2025 ਨੂੰ ਤੇ ਜਦੋਂ ਹੋਰ ਪੁੱਛਗਿੱਛ ਕੀਤੀ ਤਾਂ ਆਪਣਾ ਤੇ ਜਿਹੜੀ ਬਿਆਨ ਸਿੰਘ ਦੀ ਕਾਰ ਸੀਗੀ Swift ਕਾਰ ਉਹ ਵੀ ਅਸੀਂ ਰਿਕਵਰ ਕੀਤੀ ਤੇ ਉਸ ਤੋਂ ਬਾਅਦ ਜਦੋਂ ਕਾਰ ਕਵਰ ਹੋ ਗਈ ਤੇ ਉਹਨੇ ਦੋ ਹੋਰ ਪਿਸਟਲ ਆਪਣੇ ਬਰਾਮਦ ਕਰਾਏ ਉਹਦੇ ਚੋਂ ਇੱਕ ਬੱਤੀਪੋਰ ਦਾ ਪਿਸਟਲ ਤੇ ਇੱਕ ਆਪਣਾ ਇੱਕ ਬੱਤੀ ਬੋਰ ਦਾ ਰਵਲਵਰ ਤੇ ਇੱਕ ਬੱਤੀ ਬੋਰ ਦਾ ਪਿਸਤਲ ਵੀ ਰਿਕਵਰ ਹੋਇਆ ਤੇ ਇਸ ਤੋਂ ਇਲਾਵਾ ਅ ਆਪਣਾ ਬਿਆਨ ਸਿੰਘ ਨੇ ਹੋਰ ਦੱਸਿਆ ਕਿ ਯudhveer ਵੀ ਵਿੱਚ ਇਨਵੋਲਡ ਹੈ ਤੇ ਯudhveer ਕੋਲੋਂ ਵੀ ਅਸੀਂ ਉਸ ਤੋਂ ਬਾਅਦ ਤਿੰਨ ਪਿਸਤਲ ਹੋਰ ਬੱਤੀ ਬੋਰ ਦੇ ਰਿਕਵਰ ਕੀਤੇ ਤੇ ਉਹਦੇ ਨਾਲ ਨਾਲ ਅਸੀਂ ਦੋ ਲਾਈਫ ਕੈਟਰੀਜਸ ਵੀ ਰਿਕਵਰ ਕੀਤੇ ਆ ਤਿੰਨ 315 ਬੋਰ ਦੇ ਤੇ 32 ਬੋਰ ਦੇ ਵੀ ਤੇ ਇਸ ਤੋਂ ਇਲਾਵਾ ਜਿਹੜਾ ਗੁਰਪਿੰਦਰ ਸਿੰਘ ਹੈ ਅਲਾਈਸ ਸਾਜਨ ਅਲਾਈਸ ਗਿਆਨੀ ਇਹਨੂੰ ਵੀ ਅਸੀਂ 120B ਵਿੱਚ ਰੱਖਿਆ ਕਿਉਂਕਿ ਇਹ ਵੀ ਉਹਨਾਂ ਨਾਲ ਹੀ ਆਪਣਾ ਆਪਣਾ ਤਾਲਮੇਲ ਕਰਦਾ ਸੀ ਤੇ ਆਪਣਾ ਚਲਾਉਂਦਾ ਸੀ ਹੈ ਕਾਟਲ ਤੇ ਉਹ ਜਿਹੜਾ ਪਿਸਤਲ ਅਸੀਂ ਰਿਕਵਰ ਕੀਤਾ ਸੀ ਯudhveer ਤੋਂ ਉਹ ਕੁਝ ਦਿਨ ਇਹਦੇ ਕੋਲ ਗੁਰਪਿੰਦਰ ਸਿੰਘ ਕੋਲ ਵੀ ਰਿਹਾ ਸੀਗਾ ਤੇ ਜਿਹੜੇ ਐ ਤਿੰਨੋਂ ਹੈਗੇ ਐ ਉਮਰ ਜਿਵੇਂ ਮੈਂ ਤੁਹਾਨੂੰ ਦੱਸਿਆ ਹੈ ਅ 23 ਤੋਂ 33 ਸਾਲ ਦੇ ਵਿੱਚ ਵਿੱਚ ਹੈਗੀ ਹੈ ਤੇ ਇਹ ਜਿਹੜਾ ਬਿਆਨ ਸਿੰਘ ਹੈ ਇਹਦੇ ਉੱਪਰ ਆਲਰੇਡੀ ਤਿੰਨ ਮੁਕਦਮੇ ਦਰਜ ਹੈਗੇ ਆ ਤੇ ਜਿਹੜਾ ਯੁਧਵੀਰ ਹੈ ਉਹਦੇ ਉੱਪਰ ਵੀ ਚਾਰ ਮੁਕਦਮੇ ਦਰਜ ਹੈਗੇ ਆ ਤੇ ਜਿਹੜਾ ਸਾਜਨ ਹੈ ਉਹਦੇ ਉੱਪਰ ਫਿਲਹਾਲ ਕੋਈ ਵੀ ਮੁਕਦਮਾ ਦਰਤ ਨਹੀਂ ਸਗੇ ਪਹਿਲਾ ਮੁਕਦਮਾ ਉਹਦੇ ਤੇ ਦਰਜ ਹੋਇਆ ਹੈ ਜੀ ਤੇ ਇਹ ਜਿਹੜਾ ਆ ਹੈਗਾ ਬਿਆਨ ਉਹ ਸਕਰਾਪ ਦਾ ਬਿਜ਼ਨਸ ਕਰਦਾ ਹੈ ਤੇ ਜਿਹੜਾ ਆ ਹੈਗਾ ਆਪਣਾ ਜੋਤਾ ਯੁਧਵੀਰ ਸੇਗ ਉਹ ਟੈਕਸੀ ਡਰਾਈਵਰ ਦਾ ਬਿਜ਼ਨਸ ਕਰਦਾ ਹੈ ਤੇ ਥੋੜਾ ਹੀ ਪੜਿਆ ਹੈ ਜੀ ਜਿਵੇਂ ਆਪਣਾ 10ਵੀਂ 12ਵੀਂ ਤੇ 5ਵੀਂ ਕਲਾਸ ਤੱਕ ਹੀ ਆ ਸਾਰੇ ਪੜੇ ਆ ਇਸ ਸੰਬੰਧੀ ਵੈਪਨ ਇਹਨਾਂ ਨੂੰ ਇੰਨੇ ਬਰਾਮਦ ਹੋਇਆ ਇਹਨਾਂ ਨੂੰ ਕਿੱਥੋਂ ਮਿਲਿਆ ਕਿੱਥੋਂ ਲੈ ਆਏ ਇਹ ਬੇਸਿਕਲੀ ਅਸੀਂ ਇਹਨਾਂ ਦਾ ਡਾਕੂਮੈਂਟ ਤੇ ਫਾਰਮ ਲਿੰਕਜਸ ਕਰ ਰਹੇ ਆ ਕ੍ਰਾਸ ਬਾਰਡਰ ਵੀ ਆ ਰਿਹਾ ਹੈ ਪਾਕਿਸਤਾਨ ਤੋਂ ਵੀ ਸਪਲਾਈ ਹੋ ਰਹੀ ਹੈ ਦੇ ਵਿੱਚ ਵੀ ਅਸੀਂ ਇਹਨਾਂ ਦਾ ਕਰ ਰਹੇ ਹਾਂ ਕਿ ਇਹਨਾਂ ਵਿੱਚ ਇਹਨਾਂ ਦੇ ਬੰਦੇ ਹੋਰ ਕੌਣ ਹੈਗੇ ਜਿਹੜੇ ਬਾਰਡਰ ਤੋਂ ਵੀ ਇੱਥੇ ਤੱਕ ਲੈ ਕੇ ਆਉਂਦੇ ਆ ਜੀ ਸਰ ਕਿਸੇ ਗੈਂਗ ਦੇ ਨਾਲ ਵੀ ਇਹਨਾਂ ਦਾ ਤਾਲੁਕ ਕਿਹਦੇ ਉਹ ਉਹ ਵੀ ਅਸੀਂ ਐਕਸਪਲੋਰ ਕਰ ਰਹੇ ਹਾਂ ਟੂ ਵਰਲੀ ਟੂ ਸੇ ਪਰ ਜਿਹੜਾ ਇਹਨਾਂ ਦਾ ਇੱਕ ਗੈਂਗ ਬਣਿਆ ਹੈ ਬਿਆਨ ਸਿੰਘ ਦਾ ਗੁਰਪਿੰਦਰ ਲਾਲ ਸਾਜਨ ਦਾ ਤੇ ਯੁਧਵੀਰ ਸਿੰਘ ਲਾਲ ਜੀਉਦੇ ਦਾ ਆ ਤਾਂ ਇਹ ਕਿ ਇਹਨਾਂ ਨੇ ਆਪਣਾ ਗੈਂਗ ਬਣਾਇਆ ਸੀ ਇਹਦੇ ਥਰੂ ਹੈ ਅੱਗੇ ਸਪਲਾਈ ਕਰਦੇ ਸੀਗੇ ਇਹਨਾਂ ਦੇ ਦੇਖੋ ਜਿਵੇਂ ਮੈਂ ਤੁਹਾਨੂੰ ਦੱਸਿਆ ਪਹਿਲਾਂ ਵੀ ਇਹਨਾਂ ਤੇ ਪਰਚੇ ਹੈਗੇ ਆ ਆਮਜੈਕਟ ਦੇ ਹੈਗੇ ਆ ਅਮਰਸਰ ਰੂਰਲ ਦੇ ਵਿੱਚ ਬਿਆਨ ਸਿੰਘ ਦੇ 21 ਦਾ ਕੰਮ ਕਰ ਰਿਹਾ 21 ਵਿੱਚ ਵਿੱਚ ਵੀ ਹੈਗੇ ਇਹਦੇ ਕੋਲ ਉਹਦੋਂ ਦੋ ਪਿਸਟਲ ਤੇ ਚਾਰ ਲਾਈਵ ਕੈਟ੍ਰਿਜਸ ਮਿਲੇ ਸੀਗੇ ਤੇ ਐਫ ਆਈ ਆਰ ਨੰਬਰ 56 ਹੈਗੀ ਹੈ ਪੀਐਸ ਬਿਆਸ ਦੀ ਤੇ ਇੱਕ ਪੀਐਸ ਵੀਰਕਾ ਦਾ ਇਹ ਤੇ ਪ੍ਰੀਵੈਂਟਿਵ ਐਕਸ਼ਨ ਵੀ ਹੈਗਾ ਜੀ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਯੋਧਾ ਉਹਦੇ ਤੇ ਵੀ ਸੁਲਤਾਨਵਿੰਡ ਦੀ ਤਰਨਤਨ ਦੀ ਛਾਟੇ ਦੀ ਕੈਂਟੋਨਮੈਂਟ ਦੀ ਪਹਿਲਾਂ ਐਫ ਆਈ ਆਰs ਹੈਗੀਆਂ ਉਹ ਵੀ 2022 ਦਾ ਕੰਮ ਕਰ ਰਿਹਾ ਹੈ ਤੇ ਜਿਹੜਾ 사ਜਨ ਹੈ ਉਹ ਦਿੱਤੇ ਪਹਿਲੀ ਐਫ ਆਈ ਆਰ ਹੋਈ ਹੈ ਜੀ ਇਹ 사ਜਨ ਸਰ ਕਿੰਨੀ ਉਮਰ ਕਿੰਨੀ ਹੈ ਜੀ 사ਜਨ ਦੀ ਉਮਰ तकरीबन 23 ਸਾਲ ਹੈ ਜੀ ਟੋਟਲ ਕਿੰਨੇ ਕਯੂਜ਼ ਹੋ ਗਏ ਜੀ ਟੋਟਲ 3 ਕਯੂਜ਼ ਹੋ ਗਏ ਤੇ ਜਿਹੜੀ ਰਿਕਵਰੀ ਹੈ ਪੰਜ ਪਿਸਟਲ ਨੇ 32 ਬੋਰ ਦੇ ਵਿਟੂ ਲਾਈਫ ਕਾਟਿਜਸ ਇੱਕ ਰਿਵੋਲਵਰ ਹੈ 32 ਬੋਰ ਦਾ ਇੱਕ ਕੰਟਰੀ ਮੇਡ ਪਿਸਟਲ ਹੈ ਜੀ 315 ਬੋਰ ਦਾ ਤੇ ਨਾਲ ਉਹਦੇ ਨਾਲ ਦੋ ਲਾਈਫ ਕਾਟਿਜਸ ਨੇ ਇੱਕ ਸਵਿਫਟ ਕਾਰ ਤੇ ਇੱਕ ਹੋਰ ਨਾਲ ਇੱਕ ਛੋਟੀ ਕਾਰ ਹੋਰ ਹੈ ਜੀ ਸਰ ਜੀ ਇਹਦੀ ਟਲਿੰਗ-ਕੁਲਿੰਗ ਵੀ ਕਰਨੀ ਚਾਹੀਦੀ ਇਹਨਾਂ ਤੇ ਹਾਰ ਲੈ ਕੇ ਨੇ ਹੱਲ ਕਿਲਿੰਗ ਦਾ ਕੋਈ ਹਲੇ ਸਾਹਮਣੇ ਨਹੀਂ ਆਇਆ ਪਰ ਰਿਕਵਰੀ ਦੇ ਹਿਸਾਬ ਨਾਲ ਤਾਂ ਇਹ ਹੀ ਲੱਗਦਾ ਕਿ ਦੇਖੋ ਇੰਨੇ 7 ਪਿਸਟਲ ਮਿਲੇ ਐ ਤੇ ਕੋਈ ਕੋਈ ਨਾ ਕੋਈ ਵਾਰਦਾਤ ਤਾਂ ਇਹਨਾਂ ਨੇ ਕਰਨੀ ਹੋਣੀ ਹੈ ਜੀ ਕਿਥੇ ਕੋਈ ਵਾਰਦਾਤ ਕਿਥੇ ਕੋਈ ਟਾਰਗੇਟ ਏਰੀਆ ਕੁਝ ਨਹੀਂ ਹਾਲੇ ਤੱਕ ਇਹਨਾਂ ਦੇ ਸਾਹਮਣੇ ਸਾਡੇ ਸਾਹਮਣੇ ਕੋਈ ਨਹੀਂ ਹੈ ਕੀ ਪਤਾ ਇਹਨਾਂ ਨੇ ਸਪਲਾਈ ਕਰਨੇ ਉਹਨਾਂ ਸੀ ਇਹਨਾਂ ਦਾ ਪੁਲਿਸ ਰਿਮਾਂਡ ਲੱਗਾ ਜੀ 3 ਦਿਨਾਂ ਦਾ ਤੇ ਜੋ ਵੀ ਪੁਲਿਸ ਰਿਮਾਂਡ ਦੇ ਵਿੱਚ ਸਾਹਮਣੇ ਆਊਗਾ ਅਸੀਂ ਟੋਕ ਟੱਕ ਪਹੁੰਚਾਵਾਂਗੇ ਜੀ ਕਿਥੋਂ ਲੈ ਕੇ ਕੁਝ ਅੰਦਾਜ਼ਾ ਇਹ ਮੈਂ ਤੁਹਾਨੂੰ ਦੱਸੇ ਕ੍ਰਾਸ ਬਾਰਡਰ ਆ ਰਹੀ ਹੈ ਜੀ ਕਾਫੀ ਤੇ ਇੰਟਰ ਸਟੇਟ ਵੀ ਆ ਰਹੇ ਆ ਤੇ ਇਹ ਕ੍ਰਾਸ ਬਾਰਡਰ ਦਾ ਹੈਗਾ ਫਿਲਹਾਲ ਤੇ ਇਹ ਪਿਸਟल्स ਦਾ ਜਿਹੜਾ ਕੰਟਰੀ ਮੈਡ ਉਹ ਆਪਣਾ ਹੈ ਬਾਕੀ ਬੜੇ ਸਫਿਸਟੀਗੇਟਿਵ ਵੈਪਨਸ ਹੈਗੇ ਤੇ ਉਹ ਕ੍ਰਾਸ ਬਾਰਡਰ ਹੈਗੇ ਆ ਜੀ ਇਹਨਾਂ ਨੇ ਬਾਏ ਕਿਤੇ ਕੀ ਉਹਨਾਂ ਦਾ ਜਸਟ ਕੋਰੀਅਰ ਦਾ ਕੰਮ ਕਰਨਾ ਸੀ ਐ ਦਿਸ ਇਜ਼ ਪਾਰਟ ਆਫ ਇਨਵੈਸਟੀਗੇਸ਼ਨ